ਅੱਜ ਤਰੀਕ ਹੈਗੀ ਆ ਜੀ 5 ਮਾਰਚ 2024। ਇੰਟਰਾਡੇ ਦੇ ਵਿੱਚ ਅੱਜ ਸਾਨੂੰ ਤਿੰਨ ਸਿਗਨਲ ਮਿਲੇ ਸੀਗੇ ਜੀ, ਤਿੰਨਾਂ ਦੇ ਵਿੱਚੋਂ ਦੋ ਟਰੇਡ ਕਰੇ ਸੀਗੇ। ਪਹਿਲਾ ਸ਼ਾਰਟ ਸਾਈਡ ਦਾ ਸੀਗਾ ਜੀ, ਦੂਜਾ ਵੀ ਸ਼ਾਰਟ ਸਾਈਡ ਦਾ ਅਤੇ ਤੀਸਰਾ ਜਿਹੜਾ ਉਹ 2:30 ਵਜੇ ਤੋਂ ਬਾਅਦ ਸਾਨੂੰ ਮਿਲਿਆ। ਠੀਕ ਆ ਜੀ, ਤਾਂ 2:30 ਵਜੇ ਤੋਂ ਬਾਅਦ ਅਸੀਂ ਟਰੇਡ ਨਹੀਂ ਕਰਦੇ। ਸਵੇਰੇ ਅਸੀਂ ਜਿਹੜਾ ਫਸਟ ਸੈਂਟੀਮੈਂਟ ਟਰੇਡ ਕਰਦੇ ਹਾਂ, ਇੱਥੇ ਸਾਨੂੰ ਮਾਰਕੀਟ ਦੇ ਵਿੱਚ ਕਨਫਿਊਜ਼ਨ ਬਹੁਤ ਜ਼ਿਆਦਾ ਕ੍ਰੀਏਟ ਹੋਈ ਜੀ, ਤਾਂ ਕਰਕੇ ਅਸੀਂ ਸਵੇਰ ਦੇ ਸੈਂਟੀਮੈਂਟ ਦੇ ਉੱਤੇ ਟਰੇਡ ਨਹੀਂ ਕੀਤਾ। ਵੇਟ ਕਰੀ ਕਾਫੀ ਟਾਈਮ, ਸਾਨੂੰ ਸੈਂਟੀਮੈਂਟ ਮਾਰਕੀਟ ਦੀ ਸਮਝ ਨਹੀਂ ਲੱਗੀ ਕਿਉਂਕਿ ਆਪਸ਼ਨ ਚੇਨ ਥੋੜ੍ਹਾ ਜਿਹਾ ਕਨਫਿਊਜ਼ ਕਰ ਰਹੀ ਸੀ। ਉਸ ਤੋਂ ਬਾਅਦ ਫਸਟ ਟਰੇਡ ਇੱਥੇ ਜਾ ਕੇ ਬਣੀ ਆ। ਤਿੰਨੇ ਟਰੇਡਾਂ ਤੁਹਾਡੇ ਸਾਹਮਣੇ ਆ ਜੀ। ਇਹ ਟਰੇਡਸ ਵਗੈਰਾ ਅਸੀਂ ਕੋਈ WhatsApp group ਜਾਂ Telegram channel ਦੇ ਵਿੱਚ ਨਹੀਂ ਦਿੰਦੇ। ਲਾਈਵ ਮਾਰਕੀਟ ਦੇ ਵਿੱਚ YouTube ਦੇ ਉੱਤੇ ਸਟ੍ਰੀਮ ਚੱਲਦੀ ਹੁੰਦੀ ਆ ਜੀ ਪੰਜਾਬੀ ਦੇ ਵਿੱਚ, ਕੋਈ ਵੀ ਮੇਰਾ ਵੀਰ ਉਸ ਨੂੰ ਜੁਆਇਨ ਕਰ ਸਕਦਾ ਗਾ ਜੀ। ਜੁਆਇਨ ਕਰਨ ਦੇ ਲਈ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ। ਉੱਥੇ ਤੁਸੀਂ ਕੋਈ ਵੀ ਤੁਹਾਡੀ ਕੁਐਰੀ ਵਗੈਰਾ ਹੁੰਦੀ ਆ, ਕਮੈਂਟ ਬਾਕਸ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਸੋ YouTube channel ਦਾ ਲਿੰਕ ਆ ਜੀ ਜਿਹੜਾ ਬਾਇਓ ਦੇ ਵਿੱਚ ਦਿੱਤਾ ਗਿਆ ਗਾ।